ਇਹਨੂੰ ਤੀਮੀਆਂ ਦੇ ਯਾਰ ਨੂੰ ਰੋਟੀ ਦੀ ਕਿੱਥੇ ਭੁੱਖ ਲੱਗਦੀ ਆ? ਰੱਜ ਤਾਂ ਇਹ
ਐਕਟਿੰਗ ਫੁੱਲ ਅੱਤ ਆ ਯਾਰ ਬੰਦੇ।
ਤੜਕੇ ਦੀ ਕੁੜੀ ਚੋਦੇ ਨੇ 150 ਪੱਪੀ ਲੈ ਲਈ ਹੋਣੀ ਫੋਨ ਤੇ।
ਮੈਂ ਕੁਛ ਕਿਹਾ ਯਾਰ?
ਹਾਂ।
ਮੈਨੂੰ ਹੀ ਲੱਗਦਾ ਮੇਰੇ
ਲਾ ਗਿਆ ਸਿਰਾ ਬਾਈ, ਲਾ ਗਿਆ ਸਿਰਾ।
ਕੀ ਜੰਗਦੀ ਜਾਨਾ, ਕੁੜੀਆਂ ਛੇੜਦੀ ਜਾਨਾ।
ਸਹੀ ਗੱਲ ਆ।
ਇਹਨੇ ਗੌਰ ਰੱਖੀ ਸਾਰਾ ਦਿਨ ਖੇਤ ਲੈ ਜੀ।
ਬਾਬੇ, ਇਹਦੀ ਵੀ ਗੌਰ ਰੱਖ ਲਈ, ਕਿਤੇ ਹੋਟਲ 'ਚ ਫਿਰਦਾ ਹੋਵੇ ਕਿਸੇ ਤੇ।
ਤੁਹਾਡੀ ਭੈਣ ਦੀ।
ਕਿਤੇ ਪਿੰਡ 'ਚ ਬੋਲੀ ਜਾਂਦੇ ਕਿਸੇ ਕੋਲ।
ਵਗ ਜਾ, ਢੂਕਣਾ ਕੁੱਟ ਦੂੰ।
ਹਾਂ।
ਕਾਹਨੂੰ ਲੜਦੇ ਆ ਸਵੇਰੇ ਸਵੇਰੇ?
ਹੋ ਗਏ ਨੇ ਸਿਗਨੇਚਰ ਅੰਦਰ।
ਵਾਸਤੇ ਕੀੜਾ ਜਿਹਾ ਪੈ ਰਿਹਾ ਓਏ, ਉਹ ਲਈ ਡੀਟੀ ਦੀ ਪਾਉਣ ਵਾਸਤੇ।
ਇਹ ਤਾਂ ਆਪਦਾ ਕੀੜਾ ਕੱਢਣ ਜਾਂਦਾ ਹੈ।
ਪਾਥੀਆਂ ਵਾਲਾ।
ਪਾਥੀਆਂ ਵਾਲਾ।
ਲੱਤ।
Good acting.
ਨਾਕੂ ਲਵਾਈਏ ਤੋਂ ਅੱਜ ਭੱਜ ਜਾਂਦਾ ਉਧਰ।
ਭੈਣ ਚੋਦ।
ਕਾਹਨੂੰ ਬੋਲਦਾ ਹੈ?
ਬਾਪੇ, ਇਹਦੀ ਗੌਰ ਕਰ ਲੈ, ਇਹ ਰਾਤ।